ਤਾਂ ਉਧਰ ਬਿਆਸ ਦਰਿਆ ਦੇ ਵਿੱਚ ਲਗਾਤਾਰ ਵੱਧ ਰਿਹਾ ਹੈ ਪਾਣੀ ਦਾ ਪੱਧਰ। ਜੀ ਹਾਂ, ਮੁਕੇਰੀਆਂ ਇਲਾਕੇ ਦੇ ਵਿੱਚ ਦਰਿਆ ਦੇ ਪਾਣੀ ਦੀ ਮਾਰ ਹੇਠਾਂ ਫਸਲ ਆ ਗਈ ਹੈ। ਪਾਣੀ ਦੀ ਲਪੇਟ ਦੇ ਵਿੱਚ ਆਉਣ ਕਾਰਨ ਪਸ਼ੂਆਂ ਦਾ ਚਾਰਾ ਖਰਾਬ ਹੋ ਗਿਆ ਹੈ। ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਜਾਣ ਦੀ ਅਪੀਲ ਕੀਤੀ ਗਈ ਹੈ। ਤਾਂ ਬਿਆਸ ਦਰਿਆ ਦੇ ਵਿੱਚ ਲਗਾਤਾਰ ਵੱਧ ਰਿਹਾ ਪਾਣੀ ਦਾ ਪੱਧਰ, ਤਾਂ ਅਜਿਹੇ 'ਚ ਲੋਕਾਂ ਦੀ ਫਿਕਰ ਵੀ ਵੱਧ ਰਹੀ ਹੈ। ਜਿਉਂ-ਜਿਉਂ ਪਾਣੀ ਦਾ ਪੱਧਰ ਉੱਤੇ ਉੱਠਦਾ ਜਾ ਰਿਹਾ ਹੈ, ਦਿਲਾਂ ਦੀਆਂ ਧੜਕਣਾਂ ਤੇਜ਼ ਹੋ ਰਹੀਆਂ ਨੇ। ਪਾਣੀ ਦੀ ਲਪੇਟ ਦੇ ਵਿੱਚ ਕਈ ਪਿੰਡਾਂ ਦੇ ਆਉਣ ਦਾ ਖਤਰਾ ਜਿਹੜਾ ਉਹ ਬਣਿਆ ਹੋਇਆ ਹੈ। ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਜਾਣ ਦੀ ਅਪੀਲ ਕੀਤੀ ਗਈ ਹੈ। ਬਿਆਸ ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ। ਮੁਕੇਰੀਆਂ ਤੋਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖੋ ਕਿ ਫਸਲਾਂ ਦੇ ਵਿੱਚ ਪਾਣੀ ਜਿਹੜਾ ਕਿਵੇਂ ਦਾਖਲ ਹੋ ਚੁੱਕਿਆ ਹੈ। ਤਾਂ ਪਾਣੀ ਦੀ ਲਪੇਟ ਦੇ ਵਿੱਚ ਆਉਣ ਕਾਰਨ ਲਾਜ਼ਮੀ ਤੌਰ ਦੇ ਉੱਤੇ ਪਸ਼ੂਆਂ ਦਾ ਜਿਹੜਾ ਚਾਰਾ, ਫਸਲਾਂ ਜਿਹੜੀਆਂ ਨੇ ਉਹ ਨੁਕਸਾਨੀਆਂ ਗਈਆਂ ਨੇ। ਲੋਕ ਇਸ ਵਕਤ ਖੌਫਜ਼ਦਾ ਵੀ, ਫਿਕਰਮੰਦ ਵੀ। ਤਾਂ ਪਾਣੀ ਦੇ ਵਿੱਚ ਆਉਣ ਕਾਰਨ ਪਸ਼ੂਆਂ ਦਾ ਚਾਰਾ ਜਿਹੜਾ ਇੱਥੇ ਖਰਾਬ ਹੋ ਗਿਆ ਹੈ।
ਬਿਆਸ ਦਰਿਆ ਦੇ ਵਿੱਚ ਕਾਫੀ ਕਿਊਸਕ ਪਾਣੀ ਜਿਹੜਾ ਪਿੱਛੋਂ ਛੱਡਿਆ ਗਿਆ ਵਾ ਤੇ ਜਿਹਦੇ ਨਾਲ ਦਰਿਆ ਜਿਹੜਾ ਬਿਆਸ ਹੈ ਆਪਣੇ ਪੂਰੇ ਫਾਨ ਤੇ ਆ ਤੇ ਇਹਦਾ ਪਾਣੀ ਜਿਹੜਾ ਵਾ ਹੁਣ ਆਪਣੀਆਂ ਕਿਨਾਰਿਆਂ ਤੋਂ ਬਾਹਰ ਨਿਕਲਣਾ ਕਾਫੀ ਸ਼ੁਰੂ ਹੋਇਆ ਜੀ। ਹਾਲਾਤ ਜਿਹੜੇ ਇਸ ਵੇਲੇ ਆ ਉਹ ਬੜੇ ਚਿੰਤਾਜਨਕ ਆ, ਲੋਕਾਂ ਦੀ ਬੁਰੀ ਹਾਲਤ ਆ। ਲੋਕ ਜਿਹੜੇ ਆ ਉਹ ਆਪਣੀਆਂ ਫਸਲਾਂ ਨੂੰ ਜਦੋਂ ਦੇਖਦੇ ਆ ਉਦੋਂ ਹੀ ਬੜੇ ਪ੍ਰਭਾਵਿਤ ਹੁੰਦੇ ਆ ਔਰ ਆਪਣੇ ਪਸ਼ੂ ਮਾਲ ਡੰਗਰ ਨੂੰ ਵੇਖਦੇ ਉਦੋਂ ਹੀ ਪ੍ਰਭਾਵਿਤ ਹੁੰਦੇ ਆ ਤੇ ਉਹਨਾਂ ਦਾ ਜਨ ਜੀਵਨ ਵੀ ਸਾਰਾ ਜਿਹੜਾ ਪ੍ਰਭਾਵਿਤ ਹੋ ਚੁੱਕਾ ਵਾ ਲੋਕਾਂ ਦਾ। ਤੇ ਦਰਿਆ ਦੇ ਦੋਨੇ ਪਾਸੇ ਜਿਹੜੀਆਂ ਫਸਲਾਂ ਉਹ ਵੀ ਹੁਣ ਜਿਹੜਾ ਝੋਨਾ ਵਾ ਉਹ ਤੇ ਖਤਮ ਹੋ ਚੁੱਕਾ ਬਿਲਕੁਲ ਹੀ। ਤੇ ਅਸੀਂ ਇਹ ਮੰਗ ਰੱਖਦੇ ਆ ਕਿਸਾਨ ਵੀਰਾਂ ਵਾਸਤੇ ਵੀ ਇਹਨਾਂ ਕਿਸਾਨ ਵੀਰਾਂ ਨੂੰ ਇੱਕ ਤੇ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਇਹਨਾਂ ਲੋਕਾਂ ਨੂੰ ਕਿਸੇ ਸੁਰੱਖਿਅਤ ਥਾਂ ਤੇ ਭੇਜਿਆ ਜਾਵੇ।
ਜਿਹੜਾ ਪਾਣੀ ਦਾ ਜਿਹੜਾ ਵਾ ਜ਼ਿਆਦਾ ਵੱਧ ਗਿਆ ਵਾ। ਪਿੱਛੇ ਬੱਦਲ ਫਟਣ ਕਰਕੇ ਇੱਥੇ ਬਰਸਾਤ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਆ। ਮੈਂ ਪਿੱਛੇ ਜਿਹੜੇ ਬੱਦਲ ਫਟ ਜਾਂਦੇ, ਉਹਦਾ ਕਰਕੇ ਬਹੁਤ ਜ਼ਿਆਦਾ ਪਾਣੀ ਵਧਣ ਡਿਆ। ਸਾਰੇ ਲਾਗਲੇ ਪਿੰਡਾਂ ਨੂੰ, ਫੱਤਾ ਕੁੱਲਾ, ਅਬਦੁੱਲਾਪੁਰ, ਅਲਾਵਾ ਈਸਾ, ਇਬਰਾਹੀਮ, ਇਹਨਾਂ ਸਾਰਿਆਂ ਨੂੰ ਅਲਰਟ ਕਰਦਾ ਵੀ ਆਪ ਆਪਣੇ ਤੁਸੀਂ ਨਾ ਆਪਣੀ ਤਿਆਰੀ ਰੱਖੋ, ਲੋੜ ਪੈਣ ਤੇ ਇਹ ਨਾ ਤੁਹਾਡਾ ਕੋਈ ਨੁਕਸਾਨ ਹੋ ਸਕੇ, ਤੁਸੀਂ ਜਿਹੜੀ ਸੇਫ ਜਗ੍ਹਾ ਤੇ ਆ ਸਕੋ।